ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਦੋ ਗੱਭਣ ਨੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਆਪਾਂ ਨੂੰ 9 ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ 8 ਕਿਲੋਮੀਟਰ ਤਪਾ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਹੈ?
ਇਹ ਰਾਤ ਹੀ ਸੂਈ ਹੈ ਬਾਈ।
ਰਾਤ। ਬੱਚਾ ਕੀ ਦੇਤਾ ਇਹਨੇ?
ਬੱਚਾ ਦੇਤਾ ਬਾਈ।
ਬੱਚਾ ਦੇਤਾ ਬਾਈ।
ਬਾਕੀ ਥਣ ਥੁਣ ਦਿਖਾ ਦੇ, ਵਹਿੜ ਦਾ ਬਹੁਤ ਚੰਗਾ।
ਕਿਆ ਬਾਤ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੇ ਵਿੱਥੇ ਥਣ, ਗੁਲਾਬੀ ਥਣ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਾਈ, 4.5 ਕਿਲੋ ਬੋਲਾ ਚੋਤਾ ਆਪਾਂ ਬੱਚਾ ਚੁੰਘਾ ਕੇ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਗਰਮੀਆਂ ਦਾ ਤੋਹਫਾ, ਗਰਮੀ ਘੱਟ ਮੰਨੂ, ਫੈਟ ਚੰਗੀ।
ਬਾਕੀ ਪੂਰੀ ਜਿੰਦ ਜਾਨ ਵਾਲੀ ਵੱਛੀ ਆ ਬਾਈ।
ਸਹੀ ਗੱਲ।
ਡਾਕਟਰ, ਫਿੱਕੀ ਨਹੀਂ ਗੀ।
ਪਲੀ ਵੀ ਬਹੁਤ ਆ।
ਹਾਂ, ਪੂਰੀ ਜਿੰਦ ਜਾਨ ਵਾਲੀ ਆ।
ਬਰੀਡ ਚੈੱਕ ਕਰੋ ਬਾਈ, ਪੂਰੀ ਪਲੀ ਵੀ ਆ, ਚਮਕ ਦੇਖੋ, ਐ ਪੂਰੀ ਰਾਜੀ ਆ, ਲੱਸੀ ਲਾਵੀਂ ਨਹੀਂ। ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਵੀ ਕਮਾਲ ਦਾ।
ਦੁੱਧ ਡਾਕਟਰ 16-17 ਕਿਲੋ ਬਾਈ।
ਹਾਂ, ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਬਾਕੀ ਥਣ ਥੁਣ ਡਾਕਟਰ ਬੜਾ ਚੰਗਾ ਬਾਈ।
ਹਾਂ, ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਮੁੱਲ ਡਾਕਟਰ 60,000 ਰੁਪਿਆ।
ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ, ਕੋਈ 65 ਨਹੀਂ, ਕੋਈ 70 ਨਹੀਂ।
ਓਕੇ ਬਾਈ।
60,000 ਰੁਪਿਆ ਮੁੱਲ।
60,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਜਾਇਜ਼ ਆ, ਵਹਿੜ ਚੰਗੀ ਆ, ਸੂਈ ਸਵਾਈ ਆ ਬਾਈ। ਥਣ ਬੜਾ ਕਮਾਲ ਦਾ ਲੱਗਿਆ ਤੇ ਚਵਾਈ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਧਾਰਾਂ ਮਾਰਦੇ ਨੇ।
ਛੱਡ ਬੱਚਾ।
ਠੰਡੀ ਬਹੁਤ ਆ ਨਾ?
ਠੰਡੀ ਤਾਂ ਬਾਹਲੀ ਆ।
ਹਾਂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਕਿਆ ਬਾਤ ਆ। ਬਾਕੀ ਧਾਰਾਂ ਮਾਰ ਲੈਂਦੇ। ਥਣ ਹੀ ਬਹੁਤ ਠੀਕ ਆ।
ਭਾਲ ਹੈ ਮਾੜੀ ਮੋਟੀ ਜੀ। ਹਜੇ ਹੈਗੀ ਆ ਥਣ ਤੇ।
ਮਾੜੀ ਮੋਟੀ ਜੀ ਭਾਲ ਜ਼ਰੂਰ ਆ, ਸਹੀ ਆ।
ਬਾਕੀ ਦਾ ਡਾਕਟਰ ਤੂੰ ਦੇਖੀ ਕੁੱਤੀਆਂ ਕਰਦੀ ਆ।
ਚੋਣ ਦਿਖਾਵਾਂਗੇ ਲੈ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ। ਚਵਾਈ ਬੜੀ ਚੰਗੀ ਆ ਹਨਾ ਬਈ?
ਬਾਹਲੀ ਚੰਗੀ ਆ।
ਬਾਹਲਾ ਚੰਗਾ ਚੋਣ ਲੱਗਿਆ। ਲੈ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਕਿਆ ਬਾਤ ਆ।
ਠੰਡੀ ਬਾਹਲੀ ਆ ਬਾਕੀ ਡਾਕਟਰ ਲੈ।
ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਭਰੂਣ ਹੈਗੀ ਆ।
ਹਾਂ, ਥੋੜੀ ਜਿਹੀ ਹੈਗੀ ਆ ਹਨਾ। ਕੋਈ ਚੱਕਰ ਨਹੀਂ, ਇਹ ਤਾਂ ਇੱਕ ਅੱਧੇ ਦਿਨ ਚ ਲੈ
ਥਣ ਬੜਾ ਚੰਗਾ ਡਾਕਟਰ, ਥਣ ਦਿਖਾ ਦੇ ਬਾਈ।
ਥਣ ਮੁੱਠੀ ਵਾਲਾ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ, ਚਵਾਈ ਇੱਕ ਨੰਬਰ, ਠੰਡੀ ਸੀਲ ਫੁੱਲ, ਤੇ ਮੁੱਲ ਵੀ ਵੱਡੀ ਗੱਲ ਜਮਾ ਜਾਇਜ਼ ਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਕਿਆ ਬਾਤ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਡਾਕਟਰ ਇਹ ਦੂਜਾ ਸੂਆ ਸੂਈ ਆ ਬਈ, 8 ਦੰਦ ਆ ਗਈ ਮੂੰਹ।
ਠੀਕ ਆ ਬਾਈ, ਬੱਚਾ ਕੀ ਦੇਤਾ?
ਇਹਦੇ ਵੱਛਾ ਦੇਤਾ ਬਾਈ।
ਵੱਛਾ ਦੇਤਾ ਬਾਈ।
ਬਾਕੀ ਠੰਡੀ ਠੁੰਡੀ ਡਾਕਟਰ ਇਹ ਵੀ ਬਹੁਤ ਆ, ਲੈ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ
ਲੈ, ਜਿਵੇਂ ਮਰਜ਼ੀ ਥੱਲੇ ਬੈਠਾ ਰਹਿ, ਲੈ। ਲੈ।
ਠੰਡੀ ਤੇ ਦੋਨੇ ਪਾਸੇ ਬਹਿ ਕੇ ਧਾਰਾ ਮਾਰਦੀ
ਫੁੱਲ।
ਬੜਾ ਦੋਨੇ ਪਾਸੇ ਬਹਿ ਜਾ ਡਾਕਟਰ, ਲੈ ਆ ਬਹਿ ਗਏ ਦੋਨੇ ਪਾਸੇ, ਇਹਨੂੰ ਕੋਈ ਚੱਕਰ ਨਹੀਂ।
ਠੀਕ ਆ। ਲੈ ਦੋਨੇ ਪਾਸੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ।
ਲੈ ਚਵਾਈ ਵੀ ਦਿਖਾਈ ਦੇ ਡਾਕਟਰ ਤੋਂ
ਲੈ।
ਚਵਾਈ ਵੀ ਦਿਖਾ ਨੇ,
ਮਾਰ।
ਲੈ।
ਬਾਹਲਾ ਚੰਗਾ ਚਵਾਉਣਾ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ। ਲੈ।
ਗੁੱਤੀਆਂ ਪੱਟਦੀ ਆ, ਇੰਨੀ ਚੰਗੀ ਆ, ਬਾਕੀ ਠੰਡੀ ਬਹੁਤ ਆ ਯਾਰ,
ਠੰਡੀ ਦੇ ਡਾਕਟਰ ਜੇ ਬੱਚਾ ਬਹਿ ਜੇ।
ਹਾਂ,
ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ। ਲੈ ਥਣ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਸੂਈ ਸਵਾਈ ਆ ਬਾਈ। ਬਰੀਡ ਇੱਕ ਨੰਬਰ ਆ, ਫੇਸ ਫੂਸ ਬੜਾ ਚੰਗਾ।
ਕੁਆਲਿਟੀ ਵਾਲੀ ਆ ਬਾਈ। ਲੇਵਾ ਦਿਖਾ ਦੇ ਡਾਕਟਰ, ਇਹਦਾ ਸਾਥ ਦੇਣੀ ਪਿਆ 12 ਵਜੇ ਆ।
ਸਹੀ ਆ ਬਾਈ, ਸਹੀ ਆ।
ਹੈ
ਬਾਕੀ ਦੁੱਧ ਵਾਲਾ ਪੀਸ ਆ ਕਿ ਨਹੀਂ?
ਹਾਂ,
ਪੂਰਾ ਬਰੀਡ ਚੈੱਕ ਕਰ ਲਓ। ਲੈ ਕਿਆ ਬਾਤ ਆ।
ਠੰਡੀ ਤੇ ਚਾਹੇ ਡਾਕਟਰ ਇੱਥੇ ਬਹਿ ਕੇ ਧਾਰਾ ਮਾਰ ਦਿੰਦੇ ਆਪਾਂ ਦੁਬਾਰੇ।
ਠੰਡੀ ਦਾ ਏਡੀ ਲਿਆ ਛੱਡਤਾ ਰੱਸਾ ਡਾਕਟਰ ਆਪਾਂ, ਇੱਥੇ ਬਹਿ ਜਾਂਦੇ ਆ, ਲੈ।
ਲੈ ਰੱਸਾ ਸੜਤਾ ਧੌਣ ਤੇ, ਜਿਵੇਂ ਮਰਜ਼ੀ ਦੁਬਾਰੇ ਬਹਿ ਜਾ।
ਲੈ।
ਲੈ ਕਿਆ ਬਾਤ ਆ, ਬੜੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ, ਖੜਕਾ ਸੁਣਦਾ ਚਵਾਈ ਦਾ।
ਲੈ। ਲੈ, ਵਿਹੜੇ ਦੇ ਵਿਚਾਲੇ ਧਾਰਾ ਮਾਰ ਦਿੰਨੇ ਆਪਾਂ। ਲੈ।
ਲੈ ਕਿਆ ਬਾਤ ਆ ਬਾਈ, ਬੜਾ ਚੰਗਾ ਚੋਣ ਲੱਗਿਆ ਹਨਾ।
ਲੈ, ਵਿਹੜੇ ਦੇ ਵਿਚਾਲੇ ਬਹਿ ਗਏ ਆਪਾਂ।
ਲੇਵਾ ਦੇਖੋ, ਫਾੜੀ ਵਾਲਾ ਅਡਰ, ਕਮਾਲ ਦਾ ਅਡਰ, ਬਰੀਕੀ ਚ ਬਹੁਤ ਆ, ਦੁੱਧ ਵਾਲਾ ਪੀਸ ਆ।
ਹਾਂ, ਇਹ ਡਾਕਟਰ ਕੋਈ 75 ਨਹੀਂ ਮੰਗਣਾ, ਕੋਈ 80 ਨਹੀਂ ਮੰਗਣਾ, ਆਪਾਂ 65,000 ਦੀ ਵੱਛੀ ਦੇ ਦੇਣੀ।
ਕੀ ਮੁੱਲ ਆ ਜਾਇਜ਼ ਆ ਬਾਈ? ਚੱਕ ਬਾਈ, ਜਮਾ ਜਾਇਜ਼ ਮੁੱਲ ਆ, 65,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ।
ਬਾਕੀ ਥਣ ਲੇਵੇ ਵੀ ਬਹੁਤ ਸਾਫ ਆ ਡਾਕਟਰ।
ਚੰਗੀ ਬਹੁਤ ਆ ਵੈੜ, ਬਰੀਕੀ ਚ ਵਾਲੀ ਆ ਨਾ, ਥਣ ਲੇਵਾ ਵੀ ਇੱਕ ਨੰਬਰ ਵਾਲਾ। ਕਿਆ ਬਾਤ। ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਗਈਆਂ। ਤੇ ਥਣ ਦਾ ਸਾਈਜ਼ ਦੁਬਾਰੇ ਫਿਰ ਚੈੱਕ ਕਰ ਲਓ। ਲੈ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਬਾਕੀ ਠੰਡੀ ਠੁੰਡੀ ਬਾਹਲੀ ਆ ਡਾਕਟਰ, ਲੈ। ਲੈ, ਜਿਵੇਂ ਮਰਜ਼ੀ ਬਹਿ ਜਾ, ਜਿੱਧਰ ਮਰਜ਼ੀ ਲੈ, ਐ ਚੱਕਰ ਹੀ ਨਹੀਂ ਇਹਨੂੰ।
ਜਿੱਥੇ ਮਰਜ਼ੀ ਖੜਾ ਕੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ ਬਾਈ। ਅੱਗੇ ਬਾਈ 3 ਨੰਬਰ, ਕਿਹੜਾ ਸੂਆ?
ਇਹ ਭਲੂਣ ਸੂੰਦੀ ਆ ਡਾਕਟਰ, ਮੂੰਹੋਂ ਚੌਗੀ ਆ।
ਠੀਕ ਆ।
ਇਹ ਠੰਡੀ ਇਹ ਵੀ ਦਿਖਾ ਦੇ ਡਾਕਟਰ ਲੈ।
ਠੰਡੀ ਠੁੰਡੀ ਇਹ ਵੀ ਬੱਚੀ ਬਹੁਤ ਆ, ਲੈ। ਲੈ।
ਚਾਰ ਦੰਦ ਬਾਈ ਤੇ ਲੈ ਪਹਿਲਾ ਸੂਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਫੁੱਲ ਆ।
ਲੈ। ਲੈ, ਗੱਬਨ ਥੱਲੇ ਬੈਠਾ ਰਿਹਾ ਡਾਕਟਰ, ਕੋਈ ਚੱਕਰ ਨਹੀਂ ਆ, ਗੱਬਨ ਥੱਲੇ ਬਹਿ ਗਏ, ਇਹਦਾ ਕੋਈ ਚੱਕਰ ਹੀ ਨਹੀਂ।
ਹਾਂ ਸਹੀ ਗੱਲ ਆ ਬਾਈ।
ਬਸ ਇਹਨੇ ਵੀ ਰਾਤ ਨੂੰ ਸੂ ਪਏ
ਬਸ ਤਿਆਰ ਹੀ ਆ ਡਾਕਟਰ ਸੂਣ ਦੇ।
ਸਹੀ ਆ ਬਾਈ।
ਜਾਂ ਸ਼ਾਮ ਤੱਕ ਸੂ ਪੈਣਾ ਇਹਨੇ।
ਹਾਂ, ਸੂਣ ਦੀਆਂ ਬਿਲਕੁਲ ਤਿਆਰੀਆਂ ਚ ਆ ਬਾਈ। ਲੇਵਾ ਕਮਾਲ ਦਾ, ਬਹੁਤ ਸੋਹਣੀ ਫਿਟਿੰਗ, ਜਰਸੀ ਆ ਬਾਈ, ਸਹੀ ਗੱਲ ਆ।
ਜਰਸੀ ਪੰਜਾਬ ਵਾਲੀ ਆ ਡਾਕਟਰ।
ਬਿਊਟੀ ਚੈੱਕ ਕਰੋ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ। ਬਸ ਸੂੰਦੀ ਸੂੰਦੀ ਨੇ ਲੇਵਾ ਇਦੋਂ ਦੁੱਗਣਾ ਹੋਰ ਤਿਆਰ ਕਰ ਲੈਣਾ। ਥਣ ਬੜਾ ਕਮਾਲ ਦਾ ਲੱਗਿਆ, ਬਾਕੀ ਠੰਡੀ ਆ ਯਾਰ, ਵੱਡੀ ਗੱਲ ਠੰਡੀ ਆ ਗਈ। ਦੁੱਧ ਆਪਾਂ ਦੀ ਕਿਲੋ 2 ਕਿਲੋ ਘੱਟ ਦੇ, ਕੋਈ ਚੱਕਰ ਨਹੀਂ, ਠੰਡੀ ਬਹੁਤ।
ਠੰਡੀ ਆ ਡਾਕਟਰ, ਲੈ ਵਿਹੜੇ ਦੇ ਵਿਚਾਲੇ ਖੜਾ ਕੇ ਥੱਲੇ ਬਹਿ ਜਾ, ਲੈ।
ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ। ਲੈ, ਨਹੀਂ ਗੱਬਣ ਬੱਚੀ ਥੱਲੇ ਨਹੀਂ ਬਹਿਣਾ ਨੀ ਡਾਕਟਰ, ਲੈ।
ਤੇ ਥਣ ਵੀ ਬੜਾ ਕਮਾਲ ਦਾ ਲੱਗਿਆ ਹੈ।
ਲੈ, ਥਾਨ ਦਿਖਾ ਦੇ, ਥਾਨ ਬਹੁਤ ਚੰਗਾ ਬੱਚੀ ਦਾ, ਲੈ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਈ। ਕੀ ਮੁੱਲ ਆ ਬਈ ਜਾਇਜ਼ ਜਰਾ?
ਡਾਕਟਰ ਦਾ ਜਾਇਜ਼ ਮੁੱਲ 62,000 ਰੁਪਇਆ ਬਸ, ਮਾਨ ਤਾਨ ਮਾੜਾ ਮੋਟਾ ਕਰ ਦਿਆਂਗੇ।
ਮਾਨਤਾਨ ਹੋ ਜੂ। ਓਕੇ ਬਾਈ, 62,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ, ਬੈੜ ਚੰਗੀ ਆ ਬਈ। ਤੋਰਾ ਚੈੱਕ ਕਰੋ, ਬਰੀਡ ਚੈੱਕ ਕਰੋ, ਕਿਆ ਬਾਤ ਆ ਬਈ।
ਅੱਗੇ ਬਾਈ ਲਾਸਟ ਕਿਹੜਾ ਸੂਆ?
ਇਹ ਦੂਜਾ ਸੂੰਦੀ ਆ ਡਾਕਟਰ।
ਕਿੰਨੇ ਦਿਨ ਲਊ?
ਇਹ ਵੀ ਤਿਆਰ ਹੀ ਆ, ਬਸ ਰਾਤ ਨੂੰ ਸੂਪੇ, ਕੱਲ ਨੂੰ ਸੂਪੇ।
ਓਕੇ।
ਤਿਆਰ ਹੀ ਹੈ ਜਮਾ, ਠੰਡੀ ਠੁੰਡੀ ਡਾਕਟਰ ਇਹ ਬਹੁਤ, ਲੇਵਾ ਦਿਖਾ ਦੇ ਵੱਛੀ ਦਾ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਪਈਆਂ ਸਾਰੀਆਂ।
ਢਿੱਲ ਢੁੱਲ ਬਹੁਤ ਵਧੀਆ ਵੱਛੀ ਦੀ। ਆਹ ਜਾਣਾ ਲੇਵਾ ਨਾ ਥੋੜੀ ਥੋੜੀ ਜਿਹੀ ਤੇ ਠੰਡੀ ਲੈ।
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 ਜਿਵੇਂ ਮਰਜ਼ੀ
ਬਹਿ ਜਾ, ਲੈ। ਲੈ। ਜਿਵੇਂ ਮਰਜ਼ੀ ਥੱਲੇ ਬੈਠਾ ਰਹਿ, ਠੰਡੀ ਬਹੁਤ ਆ ਡਾਕਟਰ।
ਕਿਆ ਬਾਤ ਆ। ਥਣ ਵੀ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਦੁੱਧ ਦੇ ਡਾਕਟਰ 24-25 ਕਿਲੋ ਹੈ ਬਾਈ।
ਸਹੀ ਗੱਲ ਆ। ਬਰੀਡ ਵਾਲੀ ਆ ਬੈੜ।
ਹਾਂ।
ਤੋਰਾ, ਚਮਕ, ਪ੍ਰਿੰਟ ਇੱਕ ਨੰਬਰ, ਲੇਵਾ ਕਮਾਲ ਦਾ, ਪੰਡ ਵਾਲਾ ਤਿਆਰ ਕਰਦੀ ਹੁੰਦੀ ਆ। ਕੱਲੀ ਕੱਚੀ ਕੱਚੀ ਆ, ਹਜੇ ਇੱਕ ਅੱਧਾ ਦਿਨ ਹੀ ਲੈਂਦੀ ਆ ਬਸ, ਉਹਦੇ ਨਾਲ ਅਡਰ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈ। ਕੀ ਮੁੱਲ ਆ ਫਿਰ? ਜਾਇਜ਼ ਆ ਬਾਈ।
ਇਹ ਡਾਕਟਰ 80,000 ਰੁਪਇਆ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ ਵਿੱਚੋਂ।
ਠੀਕ ਆ ਬਾਈ, 80,000 ਰੁਪਇਆ ਮੁੱਲ ਆ, ਮਾਣ ਤਾਣ ਜ਼ਰੂਰ ਹੋ।
ਠੰਡੀ ਠੰਡੀ ਬਹੁਤ ਆ ਕਿੱਲੇ।
ਬਾਹਲੀ ਠੰਡੀ ਆ ਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਪ੍ਰਿੰਟ, ਬਰੀਡ, ਫੇਸ ਫੂਸ ਪੂਰਾ ਚੰਗਾ ਕਰਮਾਂ ਦਾ। ਲੈ, ਬਿਊਟੀ ਚੈੱਕ ਕਰ ਕਮਾਲ ਦੀ। ਮੁੱਲ ਵੀ ਜਾਇਜ਼ ਆ ਬਾਈ, ਵੈੜ ਚੰਗੀ ਆ, ਦੁੱਧ ਵਾਲਾ ਪੀਸ ਆ, ਲੇਵਾ ਦੇਖੋ, ਬਹੁਤ ਸੋਹਣਾ ਡਿਜ਼ਾਈਨ ਲੇਵੇ ਦਾ, ਥਣ ਵੀ ਇੱਕ ਨੰਬਰ ਆ।
ਬਾਕੀ ਬੜਾ ਠੰਡੀਆਂ ਬਹੁਤ ਆ ਡਾਕਟਰ।
ਸਹੀ ਗੱਲ ਆ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਵੈੜ ਬਈ ਆ ਜਰਸੀ ਵੀ ਚੰਗੀ ਆ, ਕੱਚੀ ਕੱਚੀ ਆ, ਪਹਿਲਾ ਸੂਆ, ਦੰਦਾਂ 'ਚ ਵੈੜ ਆ। ਆ ਵੀ ਵੈੜ ਚੰਗੀ ਆ, ਠੰਡੀ ਬਹੁਤ, ਚਵਾਈ ਇੱਕ ਨੰਬਰ ਆ।
ਆ ਵੱਛੀ ਦਿਖਾ।
ਆ ਵੱਛੀ ਬਹੁਤ ਚੰਗੀ ਆ, ਥਣ ਦੇਖ, ਬੜਾ ਕਮਾਲ ਦਾ ਥਣ ਲੱਗਿਆ ਹਨਾ।
ਉੱਕਾ ਪੀਸ ਹੀ ਆ।
ਸਹੀ ਗੱਲ ਆ ਬਾਈ, ਮੁੱਲ ਵੀ ਜਾਇਜ਼ ਆ, ਬਾਕੀ ਤੋਹਫਾ ਮੱਝ ਨਾਲ ਦਾ ਦੁੱਧ ਦੇਊ ਕਿ ਨਹੀਂ ਬਾਈ?
ਹਾਂ ਬਾਈ, ਮੱਝ 2 ਲੱਖ ਦੀ ਆਉਂਦੀ ਆ।
ਸਹੀ ਗੱਲ ਆ।
2 ਲੱਖ ਦੀ ਮੱਝ ਦੇ ਰੁਪਏ ਲਾਊ ਅੱਜ, 60,000 ਦੀ ਵੈੜ ਲੈ ਜੀ ਅਗਲਾ ਡਾਕਟਰ, ਬਰਾਬਰ ਭਿੜੂਗੀ।
ਸਹੀ ਆ ਬਾਈ, ਧੰਨਵਾਦ।